ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ।
ਅੱਗੇ ਚੱਲ।
ਭਗਵੰਤ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਰੇ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਰੇ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਾਹੁਲ ਗਾਂਧੀ ਜਿੰਦਾਬਾਦ, ਰਾਹੁਲ ਗਾਂਧੀ ਜਿੰਦਾਬਾਦ, ਰਾਹੁਲ ਗਾਂਧੀ ਜਿੰਦਾਬਾਦ, ਰਾਹੁਲ ਗਾਂਧੀ ਜਿੰਦਾਬਾਦ। ਗੱਲ ਇਹ ਆ ਮਿੱਤਰੋ, ਇਹ ਭੰਡ ਕਹਿੰਦਾ ਹੈ ਵੀ ਰਾਹੁਲ ਗਾਂਧੀ ਲੀਡਰ ਨਹੀਂ ਮੰਨਦਾ। ਇਹ ਭੰਡ ਕਹਿੰਦਾ ਵੀ ਰਾਹੁਲ ਗਾਂਧੀ ਚ ਲੀਡਰਾਂ ਵਾਲੇ ਗੁਣ ਨਹੀਂ ਹੈਗੇ। ਅਸੀਂ ਮੰਨਦੇ ਹਾਂ, ਅਸੀਂ ਮੰਨਦੇ ਹਾਂ ਭਗਵੰਤ ਮਾਨ ਸਾਹਿਬ ਕਿ ਜਿਹੜਾ ਤੁਸੀਂ ਤੁਹਾਡੇ ਚ ਗੁਣ ਨੇ, ਉਹ ਰਾਹੁਲ ਗਾਂਧੀ 'ਚ ਹੈ ਨਹੀਂ। ਅੱਜ ਤੱਕ ਕਿਸੇ ਵੀ ਮੁੱਖ ਮੰਤਰੀ ਨੂੰ ਜਹਾਜ਼ ਦੇ ਵਿੱਚੋਂ ਵੱਧ ਦਾਰੂ ਪੀਣ ਕਾਰਨ ਲਾਹਿਆ ਨਹੀਂ ਗਿਆ, ਉਹ ਤੁਹਾਨੂੰ ਲਾਹਿਆ ਗਿਆ। ਤੇ ਤੁਸੀਂ ਇਹੋ ਜਿਹੇ ਮੁੱਖ ਮੰਤਰੀ ਹੋ ਜਿਹੜੇ ਛੇ ਵਜੇ ਤੋਂ ਬਾਅਦ ਆਈਟ ਪੀਐਮ ਪੀ ਕੇ ਕਿਸੇ ਨੂੰ ਮਿਲਦੇ ਨਹੀਂ ਹੋ। ਤੁਸੀਂ ਇਹੋ ਜਿਹੇ ਮੁੱਖ ਮੰਤਰੀ ਹੋ ਜਿਨ੍ਹਾਂ ਨੇ ਕਿਸਾਨਾਂ ਨੂੰ ਘਰੇ ਬੁਲਾ ਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਤੁਸੀਂ ਇਹੋ ਜਿਹੇ ਮੁੱਖ ਮੰਤਰੀ ਹੋ ਜਿਹੜੇ ਦਿੱਲੀ ਦੇ ਇਸ਼ਾਰਿਆਂ ਤੇ ਨੱਚਦੇ ਹੋ। ਤੇ ਭਗਵੰਤ ਮਾਨ ਸਾਹਿਬ, ਤੁਸੀਂ ਸਾਨੂੰ ਕੀ ਦੱਸੋਗੇ ਕਿ ਕਿਹੋ ਜਿਹਾ ਲੀਡਰ ਚਾਹੀਦਾ ਹੈ? ਰਾਹੁਲ ਗਾਂਧੀ ਉਹ ਲੀਡਰ ਹੈ ਜਿਹਨੇ ਕੰਨਿਆ ਕੁਮਾਰੀ ਤੋਂ ਲੈ ਕੇ ਜੰਮੂ ਕਸ਼ਮੀਰ ਤੱਕ ਚਾਰ ਹਜ਼ਾਰ ਕਿਲੋਮੀਟਰ ਦੀ ਯਾਤਰਾ ਸਵੇਰ ਤੋਂ ਸ਼ਾਮ ਤੱਕ ਕੀਤੀ ਹੈ। ਰਾਹੁਲ ਗਾਂਧੀ ਉਹ ਨੇਤਾ ਹੈ ਜਿਹੜਾ ਆਪਣੇ ਲੋਕਾਂ ਦੇ ਨਾਲ ਖੜ੍ਹਾ ਹੈ। ਰਾਹੁਲ ਗਾਂਧੀ ਉਹ ਨੇਤਾ ਹੈ ਜਿਹੜਾ ਆਮ ਲੋਕਾਂ ਦੀ ਆਵਾਜ਼ ਨੂੰ ਸੁਣਦਾ ਹੈ। ਤੁਸੀਂ ਕੀ ਗੱਲ ਕਰੋਗੇ? ਤੁਸੀਂ ਕਹਿੰਦੇ ਜੀ ਸਾਨੂੰ ਸਰਕਾਰੀ ਗੱਡੀਆਂ ਨਹੀਂ ਚਾਹੀਦੀਆਂ। ਤੁਸੀਂ ਇੱਕ ਸੌ ਚੌਵੀ ਚੌਵੀ ਗੱਡੀਆਂ ਲਾ ਕੇ ਚੂੰ ਚੂੰ ਕਰਕੇ ਇੱਧਰ ਨੂੰ ਨਿਕਲ ਜਾਂਦੇ ਹੋ, ਇੱਧਰ ਨੂੰ ਨਿਕਲ ਜਾਂਦੇ ਹੋ। ਤੇ ਤੂੰ ਇਹੋ ਜਿਹਾ ਮੁੱਖ ਮੰਤਰੀ ਹੈ ਜਿਹੜਾ ਕਹਿੰਦਾ ਹੁੰਦਾ ਸੀ ਕਿ ਹੈਲੀਕਾਪਟਰ ਦੀ ਕੀ ਲੋੜ ਹੈ, ਪੰਜਾਬ ਦਾ ਛੋਟਾ ਜਿਹਾ ਸੂਬਾ ਹੈ। ਹੁਣ ਜੀ ਕਰਦਾ ਲੁਧਿਆਣੇ ਵੀ ਹੈਲੀਕਾਪਟਰ ਲੈ ਕੇ ਪਹੁੰਚ ਜਾਂਦਾ, ਜੀ ਕਰਦਾ ਪਟਿਆਲੇ ਪਹੁੰਚ ਜਾਂਦਾ। ਸੋ ਇਹੋ ਜਿਹੇ ਮੁੱਖ ਮੰਤਰੀ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਤੇਰਾ ਬਣਾ ਪੂਰਾ ਆਉਂਦਾ ਕਰਦਾ ਹੁਣ ਤੇ ਹੁਣ ਅਸੀਂ ਚੱਲਦਾ ਕਰਨ ਲੱਗੇ ਹਾਂ। ਤੇਰਾ ਪੰਜਾਬ ਦੇ ਲੋਕਾਂ ਨੇ ਦੋ ਹਜ਼ਾਰ ਬਾਈ ਚ ਭੋਗ ਪਾਉਣਾ ਤੇ ਅਸੀਂ ਭੋਗ ਪਾਉਣ ਲੱਗੇ ਹਾਂ। ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ।